ਉਮਰ ਹੈਗੀ ਸੀ।
ਉਹਨਾਂ ਦੇ ਬੇਟੇ ਨੇ ਜੀ, ਤਾਏ ਦੇ।
ਬੜਾ
ਮੈਂ ਉਦੋਂ ਭੋਗ ਤੇ ਨਹੀਂ ਆ ਸਕਿਆ, ਮੈਂ ਬਾਹਰ ਸੀਗਾ। ਮੈਨੂੰ ਕਿਹਾ ਸੀ ਕਿ ਜਦੋਂ ਮੈਂ ਨਾਭੇ ਆਇਆ ਤੇ ਮੈਂ ਘਰੇ ਹੋ ਕੇ ਜਾਊਂਗਾ।
ਪਿਆਰ ਹੁੰਦਾ।
ਆਪਾਂ ਆਪਣੇ ਨਾਲ ਨਹੀਂ ਖੜਾ ਕਿਹਨਾਂ ਖੜਾ?
ਹਾਂਜੀ ਹਾਂਜੀ, ਇਹ ਵੀ ਚੀਜ਼ ਹੁੰਦੀ ਹੈ ਜੀ ਦੇਖਣ ਵਾਲੀ। ਪਿਆਰ ਹੁੰਦਾ ਜੀ, ਦੂਆ ਹੋਰ ਲੈ ਕੁਝ ਨਹੀਂ ਜਾਣਾ। ਅੱਠ ਵੀ ਸੁਪਨਾ
ਉਹ ਪਹਿਲਾਂ ਸਾਡੀ ਇਕੱਠੀ ਹੁੰਦੀ ਸੀਗੀ, ਉਹ ਫਿਰ ਲਹਿਦਾ ਲਹਿਦਾ ਕਰਤਾਰ ਕੋਲ।
ਸਰ ਜੀ ਦੇ ਘਰੇ ਆਏ ਹਾਂ ਤੁਸੀਂ ਅਫਸੋਸ ਕਰਨ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਜਿਵੇਂ ਨਾਭੇ ਹਲਕੇ 'ਚ ਮੇਰੇ ਸ਼ਨੀ ਐਤਵਾਰ ਪ੍ਰੋਗਰਾਮ ਹੁੰਦੇ ਨੇ, ਮੈਂ ਪਹਿਲਾਂ ਅਵਤਾਰ ਜੀ ਦੇ ਤਾਇਆ ਜੀ ਦੀ, ਜਿਹਨਾਂ ਦੀ ਅਚਾਨਕ ਡੈਥ ਹੋ ਗਈ ਸੀਗੀ ਤੇ ਮੈਂ ਭੋਗ ਤੇ ਨਹੀਂ ਆ ਸਕਿਆ, ਤੇ ਇਹਨਾਂ ਦੇ ਫਾਦਰ ਸਾਹਿਬ ਨੇ, ਤੇ ਅੱਜ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਘਰੇ ਆ ਕੇ ਜਾਊਂਗਾ, ਤੇ ਇਸੇ ਮੈਂ ਇਹਨਾਂ ਦੇ ਘਰ ਅਫਸੋਸ ਕਰਨ ਆਇਆ। ਮੇਰੇ ਵੱਲੋਂ ਜੋ ਵੀ ਇਹ ਕੋਈ ਸੇਵਾ ਦੇ ਕੋਈ ਮੌਕਾ ਦੇਣਗੇ ਜਾਂ ਕੁਝ ਵੀ ਲੋੜ ਹੋਗੀ, ਇਹਨਾਂ ਪਰਿਵਾਰ ਨਾਲ ਖੜੇ ਹੈ ਤੇ ਸਾਨੂੰ ਬਹੁਤ ਸਾਲਾਂ ਤੋਂ ਜਾਣਦੇ ਨੇ ਅਵਤਾਰ ਜੀ ਦਾ। ਅਸੀਂ ਗੱਲਾਂ ਵੀ ਕਰ ਰਹੇ ਸੀਗੇ, ਤਿੰਨ ਸਾਲ ਪਹਿਲਾਂ ਸਾਡੀ ਮੁਲਾਕਾਤ ਨਾਭੇ ਹੋਈ ਸੀ ਕਿਸੇ ਫੰਕਸ਼ਨ ਤੇ, ਉਦੋਂ ਦੇ ਮੇਰੇ ਨਾਲ ਜੁੜੇ ਹੋਏ ਨੇ ਤੇ ਮੈਂ ਨਾ ਘਰੇ ਆਉਣਾ ਹੀ ਸੀਗਾ ਤੇ ਸਾਰੇ ਪਰਿਵਾਰ ਨਾਲ ਅਸੀਂ ਖੜੇ ਹਾਂ। ਤੇ ਆਏ ਮੈਂ ਕੋਈ ਕੋਈ ਵੀ ਲੋੜ ਹੋਵੇ ਜੀ ਤਾਂ ਜ਼ਰੂਰ ਦੱਸਣਾ, ਅਵਤਾਰ ਨੂੰ ਦੱਸ ਦੂੰ, ਦੱਸ ਦਿਓ, ਤੁਹਾਡੇ ਨਾਲ ਖੜੇ ਹਾਂ ਜੀ। ਚੰਗਾ ਚੰਗਾ।